ਨੂੰ ਗੱਡੀ 'ਚ ਅਟੈਕ ਹੋ ਗਿਆ ਤੇ ਉਹ ਦਿੱਲੀ ਦਾਖਲ ਨੇ ਹੁਣ।
ਤਾਂ ਚਲੋ ਚੱਲਦੇ ਹਾਂ ਆਪਾਂ।
ਚੱਲਦੇ ਆ ਹੁਣ। ਐਂਡ ਤੱਕ ਦੇਖ ਕੇ ਜਾਇਓ, ਵਲੌਗ ਨਾਲ ਬਣੇ ਰਹੋ। ਤੇ ਕਿ ਜਿੰਨਾ ਸੌਖਾ ਰੀਲਾਂ 'ਚ ਦੱਸਦੇ ਆ, ਉਨਾ ਸੌਖਾ ਹੈਗਾ ਹਰ ਕੰਮ, ਪਰ ਨਹੀਂ, ਇਹ ਰੀਲਾਂ 'ਚ ਐ ਐ ਮਿੰਟ ਲਾਉਂਦੇ ਆ ਇੱਕ ਮਿੰਟ 'ਚ। ਸ਼ਾਰਟਕਟ ਮਾਰਨੇ ਛੱਡ ਦਿਓ।
Welcome to channel Aman Cheema vlogs. ਤੇ ਤਾਂ ਉੱਠ ਗਏ ਅੰਮਾ, ਰੋਟੀਆਂ ਬਣਾ ਰਹੇ ਸਵੇਰੇ ਸਵੇਰੇ।
ਕਿਹਦੇ ਲਈ?
ਸਾਡੇ ਲਈ, ਪਰ ਮੈਂ ਲੈ ਕੇ ਤਾਂ ਜਾਣੀ ਨਹੀਂ।
ਕਿਉਂ ਲੈ ਕੇ ਕਰਨ ਜਾਣੀ?
ਅੱਜ ਇੱਕ ਹਾਫ ਡੇ ਲੱਗੂਗਾ ਨਾ, ਇੱਕ ਪੀਰੀਅਡ।
ਕਿੰਨੇ ਨੂੰ ਹਾਫ ਡੇ
ਇੱਕ ਪੇਪਰ ਆ, ਗਰੁੱਪ ਤਾਂ ਲੱਗਣਾ ਹੀ ਨਹੀਂ।
ਪੇਪਰ ਕਦੋਂ? ਕੱਲ ਨੂੰ ਸ਼ੁਰੂ ਆ?
ਲੱਗੂਗਾ ਆਂਟੀ।
ਨਹੀਂ ਲੱਗੂਗਾ ਯਾਰ, ਇੱਕ ਸਬਜੈਕਟ ਪੜਾਉਣਾ ਉਹਨਾਂ ਨੇ ਸਰ। ਤਾਂ ਹੁਣ ਬਣਾ ਕੇ
ਚਲੋ ਗਾਇਜ਼, ਅੱਜ ਦੇਖਦੇ ਆ ਸਾਰਾ ਦਿਨ ਕੀ ਕਰਦੇ ਆ ਤੇ ਫਿਲਹਾਲ ਇਹਨਾਂ ਨੂੰ ਤੋਰ ਦਈਏ ਸਕੂਲੇ ਤੇ ਫੇਰ ਮਾਰਦੇ ਆ ਗੱਲਾਂ।
ਟਰਾਲੀ ਭਰ ਕੇ।
ਆਈ ਚੱਕੋ ਚੱਕੋ ਟਰਾਲੀ।
ਡਿਸ਼।
ਆਹ ਦੇਖੋ ਇੱਧਰ ਰੀਤ ਕਿਵੇਂ ਲੱਗਿਆ ਆ ਅਮਲੀ ਸਾਡਾ ਚਾਹ ਨੂੰ ਫਟਾਫਟ ਫਟਾਫਟ।
ਇੱਧਰ ਕੈਮਰਾ ਕਰਿਓ।
ਛੇਤੀ ਕਰੋ ਛੇਤੀ। ਚੱਲ ਆਏ ਮੀਂਹ ਆ ਗਿਆ ਮਨਿੰਦਰ, ਭਾਜੋ ਫਟਾਫਟ, ਛੇਤੀ ਭਾਜੋ। ਛੱਡ ਕੇ ਆਵਾਂ ਗੱਡੀ ਤੇ? ਦੇਖ ਲਓ ਜ਼ਿਆਦੇ ਤਾਂ ਨਹੀਂ ਉੱਪਰ ਰੈਕ ਤਾਂ ਨਹੀਂ ਪਿਆ। ਭਾਜੋ ਭਾਜੋ ਤੁਸੀਂ। ਬੱਚੇ ਤਾਂ ਚਲੇ ਗਏ ਸਕੂਲ ਤੇ ਹੁਣ ਸ਼ੁਰੂ ਹੋ ਗਈ ਬਾਰਿਸ਼। ਓਏ ਹੋਏ, ਇਹ ਰੱਬ ਪਤਾ ਨਹੀਂ ਦੋ ਦਿਨ ਧੁੱਪ ਲਾ ਦਿੰਦਾ ਕੜਾਕੇ ਦੀ, ਫੇਰ ਮੀਂਹ। ਓਏ ਹੋਏ, ਰੈਕ ਉੱਪਰ ਹੀ ਪਿਆ ਵਾ। ਗਾਇਸ, ਨਹਾ ਧੋ ਕੇ ਆਪਾਂ ਆ ਗਏ ਆ ਤੇ ਹੁਣ ਹੁੰਨੇ ਆ ਤਿਆਰ। ਤਿਆਰ ਹੋ ਕੇ ਬਣਾਵਾਂਗੇ ਰੀਲਾਂ ਤੇ ਫਿਰ ਮਿਲਦੇ ਆ ਤੁਹਾਨੂੰ। ਆਜੋ ਗਾਇਸ, ਆਪਾਂ ਆ ਚੁੱਕੇ ਆ। ਸੂਟ ਦਾ ਕਲਰ ਕਿੱਡਾ ਪਿਆਰਾ ਲੱਗਦਾ ਨਾ, ਕਿੱਡਾ ਸੋਹਣਾ ਲੱਗਦਾ। ਪੂਰਾ ਲਾਇਸੈਂਸ ਰਹਿ ਗਿਆ, ਉਹਨੂੰ ਅੱਜ ਕੰਪਲੀਟ ਕਰਨਾ ਹੈ ਤੇ ਉਹ ਐਂਡ ਤੱਕ ਦੇਖ ਕੇ ਜਾਇਓ, ਵਲੌਗ ਨਾਲ ਬਣੇ ਰਹੋ। ਤੇ ਕਿ ਜਿੰਨਾ ਸੌਖਾ ਰੀਲਾਂ 'ਚ ਦੱਸਦੇ ਆ, ਉਨਾ ਸੌਖਾ ਹੈਗਾ ਹਰ ਕੰਮ, ਪਰ ਨਹੀਂ, ਇਹ ਰੀਲਾਂ 'ਚ ਐ ਐ ਮਿੰਟ ਲਾਉਂਦੇ ਆ ਇੱਕ ਮਿੰਟ 'ਚ। ਸ਼ਾਰਟਕਟ ਮਾਰਨੇ ਛੱਡ ਦਿਓ, ਰੀਲਾਂ ਤੇ ਟਰਸਟ ਨਾ ਕਰੋ, ਐਕਸਪੈਰੀਮੈਂਟ ਕਰਕੇ ਦੇਖੋ। ਤੇ ਐਕਸਪੈਰੀਮੈਂਟ ਕਰਨ ਤੋਂ ਪਹਿਲਾਂ ਮੇਰੀ ਵੀਡੀਓ ਜ਼ਰੂਰ ਦੇਖਿਆ ਕਰੋ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ। ਹਜੇ ਬੱਚੇ ਆਉਣ ਵਾਲੇ ਆ ਤੇ ਆਪਾਂ ਖਾਣਾ ਦਾਣਾ ਵੀ ਕਰ ਲਈਏ ਤਿਆਰ, ਫਿਰ ਪੇਟ ਪੂਜਾ ਕਰਕੇ ਤੇ ਰੀਲਾਂ ਬਣਾ ਕੇ ਫਿਰ ਮਿਲਦੇ ਆ ਤੁਹਾਨੂੰ। ਇੱਕ ਗੱਲ ਦੱਸ ਕੇ ਜਾਇਓ, ਮੇਰਾ ਮੇਕਅਪ ਕਿੱਦਾਂ ਲੱਗਿਆ ਅੱਜ?
ਸੋਹਣਾ ਲੱਗਦਾ, ਦੱਸਿਓ।
ਹੈਲੋ ਗਾਇਸ, ਅਸੀਂ ਆ ਗਏ ਸਕੂਲੋਂ, ਤਾਂ ਮੈਂ ਕੱਪੜੇ ਵੀ ਚੇਂਜ ਕਰ ਲਏ ਤੇ ਤਿਆਰ ਵੀ ਹੋ ਗਿਆ ਵਾਂ, ਤੇ ਮੇਰੇ ਮੰਮਾ ਮੇਰੇ ਲਈ ਰੋਟੀ ਪਕਾ ਰਹੇ ਨੇ।
ਤਿਆਰ ਹੋ ਕੇ ਤੂੰ ਕਿੱਥੇ ਚੱਲੇ? ਮੈਂ ਪੇਪਰ ਦੀ ਤਿਆਰੀ ਕਰ ਲਓ।
ਪੇਪਰ।
ਹਾਂ,
ਪੇਪਰ ਤਾਂ ਹੋ ਹੀ ਜਾਣੇ ਆ।
ਆ ਦੇਖ ਲਓ ਗਾਇਸ, ਇਹਨਾਂ ਨੂੰ ਪੜ੍ਹਾਈ ਦਾ ਭੋਰਾ ਫਿਕਰ ਨਹੀਂ ਹੈਗਾ। ਪੜ੍ਹ ਲਓ, ਪੜ੍ਹ ਲਓ, ਚਾਰ ਅੱਖਰ ਜੇ ਤੁਹਾਡੇ ਕਰਮਾਂ 'ਚ ਹੈਗੇ ਆ।
ਆਪ ਦਾ ਆਪ ਤਾਂ ਗਾਇਸ ਦੇਖ ਲਓ, ਮੰਮਾ ਬਣਾ ਰਹੇ ਨੇ ਰੋਟੀਆਂ ਤੇ ਆ ਹੈਗੇ ਕਾ ਸਬਜ਼ੀ ਆ।
ਲੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਅੱਛਾ ਸੀ ਗਰਮ ਆ, ਗਰਮ ਗਰਮ ਗਰਮ।
ਸਬਜ਼ੀ ਪਾ ਦੋ ਚ।
ਹੁਣ ਆ ਦੇਖੋ, ਚਮਚਾ ਗਰਮ ਹੋ ਗਿਆ ਤੇ ਚਮਚੇ ਨੂੰ ਆਪਾਂ ਇਦਾਂ ਚਮਟੇ ਨਾਲ ਫੜਦੇ ਜਗਾੜੀ।
ਅਸੀਂ ਆ ਪਿੰਡਾਂ ਵਾਲੇ ਜੱਟ।
ਸੀਆਂ।
ਪਿੰਡ।
ਕਿੰਨੀਆਂ ਰੋਟੀਆਂ ਖਾਏਂਗੇ ਰੀਤ?
ਸੱਤ।
ਚਾਰ ਰੋਟੀਆਂ ਤਾਂ ਇਹ ਮਸਾਂ ਖਾਂਦੀ ਆ ਤੇ ਸੱਤ ਤਾਂ ਫਿਰ ਜਾਇਜ਼ ਬਣਦੀਆਂ ਹੀ ਆ, ਹਨਾ?
ਮਾਸੀ ਦੀ ਕੁੜੀ, ਕੁੜੀ ਮਾਸੀ ਦੀ, ਮੇਰੀ ਮਾਸੀ ਦੀ ਕੁੜੀ ਆਈ ਆ।
ਆ ਦੇਖੋ ਮਾਸੀ ਦੀ।
ਤਾਂ ਅੰਮਾ ਲੱਗੇ ਹੋਏ ਆ ਕੰਮ ਕਰਨ,
ਮਾਸੀ ਜੀ ਕੀ ਬਣਾ ਰਹੇ
ਦੁਬਾਰੇ ਰੋਟੀ ਨੂੰ
ਚਟਨੀ ਬਣਾ ਰਹੇ।
ਹੋ ਮੇਰੇ ਲਈ?
ਆ ਦੇਖ ਮਿਸ
ਨਾਲ ਚਟਨੀ ਕਰਾਰੀ ਜੀ, ਟੋਮੈਟੋ ਵਗੈਰਾ ਪਾ ਕੇ, ਠੀਕ ਹੈ, ਤੁਹਾਡੇ ਲਈ ਸੋਹਣੇ ਜਿਹੇ ਸਲਾਦ ਜਿਹੇ, ਕਿਉਂਕਿ ਤੁਹਾਨੂੰ ਪਤਾ ਮੈਂ
ਅੱਛਾ ਕੋ ਦੇਸੀ ਆਹਾ
ਗਾਇਸ, ਇਹ ਆਈਲੈਟਸ ਵਾਲੀ ਕੁੜੀ ਹੈ, ਟਮਾਟਰ ਨੂੰ ਟੋਮੈਟੋ ਕਹਿੰਦੀ ਆ।
ਟਮਾਟੋ, ਟਮਾਟੋ ਖਾਣਾ ਹੈ, ਟਮਾਟੋ ਕਾ ਖਾਣਾ ਹੈ?
ਟੋਮੈਟੋ ਖਾਣਾ
ਟੋਮੈਟੋ
ਤਾਂ
ਟਮਾਟੋ ਖਾਏਗੀ ਅੱਜ
ਔਰ ਪਰੌਂਠੇ
ਨਾਲ ਮਲਾਈ,
ਨਾਲ ਮਲਾਈ, ਕਿਉਂਕਿ ਤੁਹਾਨੂੰ ਪਤਾ ਮੈਂ ਬੜੀਆਂ ਖਾਂਦੀ ਨਹੀਂ।
ਨਾਲ ਮਲਾਈ। ਓਕੇ, ਹੋਰ ਦੱਸ ਤੂੰ ਕੀ ਖਾਣਾ?
ਬਸ ਬਸ, ਇਨਫ।
ਤੇ ਕਹੇ ਇੱਕ ਸੰਤਰਾ ਵੀ ਪਾ ਦਾਂਗੇ ਵਿੱਚ।
ਨਹੀਂ ਜੀ, ਸੰਤਰੇ ਦਾ ਕੀ ਫਲੇਵਰ ਹੈ ਵਿੱਚ?
ਸੰਤਰੇ ਨੂੰ ਤੜਕਾ, ਸੰਤਰੇ ਦਾ ਤੜਕਾ ਲਾ ਦਾਂਗੇ ਚਟਨੀ ਨਾਲ।
ਜਦ ਤੂੰ ਬਾਹਰ ਚੱਲ ਗਈ ਨਾ, ਤੂੰ ਐਂ ਖਾਇਆ ਕਰਨਾ, ਜੋ ਕੁਛ ਆ ਗਿਆ ਚੱਲ ਆਉਣ ਦੇ।
ਹਾਏ ਹਾਏ, ਦੀਦੀ ਦੀਦੀ
ਸਹੀ ਗੱਲ ਹੈ ਨਾ,
ਦੀਦੀ ਦੀਦੀ
ਹਾਂ,
ਤਿੰਨ ਦਿਨਾਂ ਦੀ
ਦੀਦੀ ਦੀਦੀ।
ਮੈਗੀ ਚ ਕੇਲੇ ਪਾਪਾ ਖਾਇਆ ਕਰੇਂਗੀ ਉੱਥੇ। ਹਾਏ, ਠੀਕ ਹੈ।
ਹੂੰ ਕੁੜੀ ਨੇ ਆਈਫੋਨ ਲਿੱਤਾ ਕਹਿੰਦੇ।
ਤਿੰਨ ਵਾਰੀ। ਓ ਮਾਈ ਗॉड, ਯੈਸ, ਬਿਲਕੁਲ।
ਨਵਾਂ।
ਹਾਂ
ਗਿਵ ਮੀ ਅ ਕੰਗ੍ਰੈਚੁਲੇਸ਼ਨਸ।
ਓਏ ਦੇ ਦੋ ਭਾਈ ਕੁੜੀ ਨੂੰ ਵਧਾਈਆਂ ਦਿਓ ਪੰਜਾਬੀ ਚ।
ਵਧਾਈਆਂ।
ਅੱਜ ਦਲਜੀਤ ਨੇ ਅੰਗਰੇਜ਼ੀ ਚ ਵੀਡੀਓ ਪਾਈ, ਮੈਂ ਕਿਹਾ ਜਮਾ ਨਹੀਂ ਜੱਚਦੀ, ਇੱਕ ਵਾਰੀ ਪੰਜਾਬੀ ਚ ਆਉਣ ਦੇ।
ਸਹੀ ਗੱਲ ਆ।
ਹਲਦੀ ਤੇ ਆਟਾ ਪਾ ਕੇ ਘਿਓ ਬਣਾਇਆ ਸੀਗਾ ਤੇ ਉਹ ਸਮੈਲ ਆਉਣ ਲੱਗ ਗਈ ਆ।
ਆਹੋ।
ਰੋਟੀ ਆਟਾ ਮੱਚ ਨਹੀਂ ਜਾਂਦਾ ਜਿਵੇਂ ਰੋਟੀ ਮੱਚ ਜਾਂਦੀ ਹੈ,
ਹਾਂ ਹਾਂ, ਰੋਟੀ ਦੀ।
ਹਾਂ ਹਾਂ, ਉਵੇਂ ਹੀ ਉਵੇਂ ਹੀ ਆ।
ਉਹ ਸਮੈਲ ਆਉਂਦੀ ਹੈ ਇਹ ਚ।
ਹਾਂ,
ਤੇ ਜੇ ਤੁਸੀਂ ਪਾ ਕੇ ਖਾ ਕੇ ਦੇਖਿਆ ਕਾਸੇ ਚ ਦਾਲ ਸਬਜ਼ੀ, ਸਮੈਲ ਆਉਂਦੀ ਹੈ?
ਹਾਂ, ਮੈਂ ਚੂਰੀ ਬਣਾ ਕੇ ਖਾ ਕੇ ਦੇਖਿਆ, ਸਮੈਲ ਆਉਂਦੀ ਹੈ।
ਫੇਰ ਹੁਣ ਕੀ ਬਣੂ?
ਫਿਰ ਤਾਂ ਇਹਦੀ ਪੰਜੀਰੀ ਚੋਂ ਵੀ ਆਊਗੀ।
ਫੇਰ ਹੁਣ ਇਹ ਜਿਹਨੇ ਬਣਾ ਕੇ ਦੱਸਿਆ ਸੀ ਨਾ, ਜਿਹਨੇ ਸਲਾਹ ਦਿੱਤੀ ਸੀਗੀ, ਉਹਦੇ ਸਿਰ 'ਚ ਮਾਰ ਕੇ ਉਹ ਡੱਬਾ। ਐਵੇਂ ਇੰਸਟਾ ਤੇ ਰੀਲਾਂ ਪਾਈ ਜਾਂਦੇ ਆ ਵੀ ਐ ਹੋਊ ਐ ਹੋਊ, ਕੁਛ ਨਹੀਂ ਹੁੰਦਾ ਬਈ।
ਕੁਛ ਨਹੀਂ ਹੁੰਦਾ।
ਜਿਹੜਾ ਰੀਲਾਂ ਨੂੰ ਦੇਖ ਕੇ ਕਿਸੇ ਨੇ ਐਕਸਪੈਰੀਮੈਂਟ ਕਰਨਾ ਨਾ, ਸਾਡਾ ਬਲੌਗ ਦੇਖ ਕੇ ਕਰੋ।
ਨੁਕਸਾਨ ਤਾਂ।
ਵੀਰੇ ਸਤਿ ਸ੍ਰੀ ਅਕਾਲ। ਲੈ ਨਾਲ ਹੀ ਵਲੋਗ ਮੈਂ ਬੈਠਾ। ਇਹਦਾ ਅੱਜ ਲਾਇਸੈਂਸ ਵਾਲਾ ਕੰਮ ਹੋ ਗਿਆ ਕੈਂਸਲ। ਤਾਂ ਉਹ ਆਂਟੀ ਨੇ ਜਿਹੜੇ ਉਹਨਾਂ ਦੇ ਬੱਚੇ ਦਾ ਐਕਸੀਡੈਂਟ ਹੋਇਆ ਵਾ, ਬੇਟੇ ਦਾ, ਤਾਂ ਅੱਜ ਉਹਨਾਂ ਨੂੰ help ਦਿਵਾਉਣ ਚੱਲੇ ਅਨਮੋਲ ਕਵਾਤਰਾ ਕੋਲੇ, ਅਨਮੋਲ ਵੀਰੇ ਕੋਲੇ। ਤਾਂ ਚਲੋ ਚੱਲਦੇ ਹਾਂ ਆਪਾਂ ਸਾਰੇ ਜਾਣੇ। ਮੰਮਾ ਚੱਲੀਏ?
ਹਾਂਜੀ, ਚਲੋ।
ਮੈਂ- ਰੀਤ ਮੇਰੀ ਜੁੱਤੀ ਦੇ ਦੇ ਦੂਜੀ ਭੈਣੇ।
ਮੈਨੂੰ ਵੀ ਪੁੱਛ ਲੈਂਦਾ।
ਤਾਂ ਚਲੋ, ਉਹ ਆ ਵੀ ਹੈ ਮਾਸ ਕੁੜੀ ਮਾਸੀ ਦੀ।
ਚਲੋ ਚੱਲੀਏ।
ਕੁੜੀ ਮਾਸੀ ਦੀ।
ਆ ਆ ਫੋਨ ਫੇਰ ਦਿਖਾਈ ਜਾਂਦੀ ਹੈ। ਗਾਇਸ, ਤਾਲੇ ਜਿੰਦੇ ਲੱਗ ਰਹੇ, ਚੋਰੋ ਸਾਡੇ ਘਰੇ ਨਾ ਆਇਓ। ਮੈਂ ਦੱਸ ਦੋ ਚੋਰਾਂ ਨੂੰ ਕਿ ਸਾਡੇ ਘਰੇ ਅੱਜ ਜੈਡ ਬਾਈ ਸਿਕਿਉਰਿਟੀ ਅਸੀਂ ਬਿਠਾ ਕੇ ਚੱਲੇ ਅੰਦਰ।
ਅਸੀਂ ਤਾਂ ਹੁਣ ਆ ਜਾਣਾ ਅੱਧੇ ਘੰਟੇ ਨੂੰ।
ਹੋਰ
ਗਾਈਜ਼, ਅਨਮੋਲ ਜੀ ਕੋਲ ਚੱਲੇ ਆ ਆਪਾਂ। ਅਨਮੋਲ ਉਹ ਆਂਟੀ ਆ ਵਿਚਾਰੇ, ਉਹਨਾਂ ਦੇ ਨਾ ਬੇਟੇ ਦਾ ਅਟੈਕ ਹੋ ਗਿਆ, ਦਿੱਲੀ ਗਏ ਸੀ ਤੇ ਉੱਥੇ ਕੋਈ ਵੀ ਹੈ ਨਹੀਂ ਸੀਗਾ ਤੇ ਵਿਚਾਰਿਆਂ ਨੂੰ ਗੱਡੀ 'ਚ ਅਟੈਕ ਹੋ ਗਿਆ ਤੇ ਉਹ ਦਿੱਲੀ ਦਾਖਲ ਨੇ ਹੁਣ।
ਤਾਂ ਚਲੋ ਚੱਲਦੇ ਹਾਂ ਆਪਾਂ।
ਆਪਾਂ ਚੱਲਦੇ ਆ ਹੁਣ ਚੱਲ ਕੇ।
Let's move, let's go, let's move ਵੀ ਹੁੰਦਾ, let's go ਹੁੰਦਾ ਵਾ।
ਗੋ ਹੁੰਦਾ ਵਾ। ਉਹ ਆਈਲੈਟਸ ਕੀਤੀ ਆ।
ਛੱਡ।
ਹਾਂਜੀ, ਕਿੱਧਰ ਆ ਜਾ।
ਚਲੋ ਬੈਠੋ ਦੀਦੀ।
ਚਲੋ ਚੱਲਦੇ ਆ, ਬੜਾ ਸਾਰੀਆਂ ਲਾਈਟਾਂ ਪੈ ਰਹੀਆਂ ਨੇ ਹੁਣ ਤਾਂ ਇੱਥੇ ਆ ਕੇ। ਤਾਂ ਅਨਮੋਲ ਕਵਾਤਰਾ ਵੀਰੇ ਕੋਲੇ ਚਲੋ ਚੱਲੀਏ। ਕੋਮਲ ਦੀਦੀ ਨੇ ਤਾਂ ਫੋਟੋ ਖਿਚਾਉਂਦਾ ਵਾ।
ਆਹ ਦੇਖਿਓ, ਦੇਖੀ ਬੰਦੇ ਦੀ ਸ਼ਰਾਬ ਪੀਤੀ, ਦੇਖ ਉਧਰ
ਮੈਨੂੰ ਤਾਂ ਬਹੁਤ ਪਸੰਦ
ਉਹ ਤੇਰੀ ਰੁਕ
ਦੇਖੀ ਆ
ਆ ਅਨਮੋਲ।
ਚਾਹੇ ਥੱਲੇ ਗਿਰ
ਦੇ ਲਾ। ਆ ਚਾਹੇ ਵਿੱਚ ਥੱਲੇ ਆ ਜਾਵੇ।
ਲੈ ਲੈ।
ਹੋਰ ਇਹ ਤਾਂ ਅਗਲੇ ਨੂੰ
ਸਾਡੀ ਕੋਮਲ ਦੀਦੀ, ਸਾਡੀ ਸਾਡੀ
ਇਹ ਜਿਹਾ ਤਾਂ
ਫਸਾ ਦੇਣੇ ਨੇ ਚੱਲ
ਕੋਮਲ ਦੀਦੀ ਹੋਈ ਏਦਾਂ ਦੀਆਂ ਹਰਕਤਾਂ ਕਰਦੀ ਰਹਿੰਦੀ ਆ
ਬਿਨਾਂ ਪੀਤੇ ਹੀ।
ਇਹ ਪਾਗਲ ਆ ਇਹ?
ਬਿਨਾਂ ਪੀਤੇ।
ਮੈਂ ਕਿਉਂ ਕਰੂੰਗੀ ਇਦਾਂ ਦੀ ਹਰਕਤ?
ਕੌਣ?
ਹੈਲੋ।
ਹਾਂ ਵਾਲੀਆਂ ਹਰਕਤਾਂ ਯੂ ਕਰ।
ਤੂੰ ਕਰਦਾ, ਜਿਹੜਾ ਬੰਦਾ ਆਪ ਇਦਾਂ ਕਰਦਾ ਹੋਵੇ ਨਾ।
ਦੇਖੀ ਆ ਗਿਆ।
ਇੱਥੇ ਜਾਮ ਬਹੁਤ ਲੱਗਾ ਹੋਇਆ ਵਾ, ਦੇਖੋ ਕਿੰਨਾ ਸਾਰਾ ਜਾਮ ਆ।
ਇਸ ਟਾਈਮ ਨਾ ਇੱਥੋਂ ਨਿਕਲਣਾ ਹੀ ਬਹੁਤ ਮੁਸ਼ਕਿਲ ਹੁੰਦਾ ਵਾ।
ਔਰ
ਸਹੀ ਗੱਲ ਆ, ਲੁਧਿਆਣੇ 'ਚ ਤਾਂ ਵੈਸੇ ਹਰ ਵੇਲੇ ਹੀ ਲੱਗਿਆ ਰਹਿੰਦਾ ਜਾਮ।
ਹੋਰ ਲੁਧਿਆਣੇ 'ਚ ਜਨਤਾ ਹੀ ਬਹੁਤ ਆ ਚੁੱਕੀ ਲੁਧਿਆਣੇ 'ਚ।
ਜਾਮ 'ਚ ਇੱਕ ਨੰਬਰ ਤੇ ਆ, ਜਿਹੜੀ ਚੀਜ਼ ਜਿਹੜੀ ਚੀਜ਼ ਮਰਜ਼ੀ ਲਾ ਲਓ, ਇੱਕ ਨੰਬਰ ਤੇ ਆ ਲੁਧਿਆਣੇ।
ਇੱਥੋਂ ਪਤਾ ਲੱਗਦਾ ਇੰਡਸਟਰੀਅਲ ਸਿਟੀ ਆ।
ਅੰਕਲ ਜੀ ਰੁਕ ਜਾਓ, ਵੀਰ ਜੀ ਆਈ ਮੈਨੂੰ। ਤਪ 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 ਤਪ, ਐਵੇਂ ਕਿਵੇਂ ਚੱਲ ਜਾਓਗੇ?
ਓਏ, ਇੱਥੇ ਵੀ ਨੀ ਖੜਨ ਲੱਗ ਗਈ ਪੁਲਿਸ।
ਅਸੀਂ ਜਾਵਾਂਗੇ ਪਹਿਲਾਂ
ਹੋਰ ਉਹ ਮਾਰਚ ਮਹੀਨਾ ਨਾ।
ਤਣਾ।
ਅੱਜ ਆਪਾਂ ਪਤਾ ਕਿੰਨੇ ਦਿਨਾਂ ਬਾਅਦ ਇਸ ਰੋਡ ਤੇ ਆਏ ਆ? ਘੱਟੋ ਘੱਟ ਨਹੀਂ ਦਸ ਪੰਦਰਾਂ ਦਿਨ ਤਾਂ ਹੋ ਹੀ ਗਏ ਹਨਾ।
ਓਹੋ, ਇੰਨੇ ਦਿਨ ਹੋ ਗਏ।
ਆਪਾਂ ਉਦੋਂ ਦੇ ਆਏ ਹੋਏ ਆ ਰੋਡ ਤੇ, ਜਿੱਦਣ ਆਪਾਂ ਗਏ ਸੀਗੇ ਮੰਦਿਰ।
ਹੋਰ ਪੰਦਰਾਂ ਦਿਨ ਪਤਾ ਕਿੱਥੇ ਦਿਹਾੜੀ 'ਚ ਦੋ ਦੋ ਗੇੜੇ ਲੱਗਦੇ ਸੀਗੇ।
ਸਹੀ ਗੱਲ ਹੈ, ਇੱਥੇ ਤੁਹਾਡਾ ਉਹ ਸੀ ਨਾ ਆਫਿਸ।
ਹਾਂ, ਇਧਰੋਂ ਹੀ ਆਉਣਾ, ਇਧਰੋਂ ਹੀ ਜਾਣਾ।
ਉਹ ਕੋਈ ਨਹੀਂ, ਕੋਈ ਨਹੀਂ, ਸਿੱਖ ਜਾਣਗੇ, ਸਿੱਖ
ਮਾਸੀ ਨੇ ਤਾਂ ਗੱਡੀ ਬਦਲੀ ਹੋਈ ਪੂਰੀ।
ਕੀ ਕਹਿੰਦਾ? ਕੋਈ ਨੀ, ਕੋਈ ਨੀ। ਮਨਿੰਦਰ ਕੀ ਕਿਹਾ?
ਸਿੱਖ ਜਾਓਗੇ, ਸਿੱਖ ਜਾਓਗੇ।
ਮਨਿੰਦਰ ਨੇ ਅਜੇ ਮੈਨੂੰ ਗੱਡੀ ਸਿਖਾਉਣੀ ਆ ਕੋਮਲ।
ਹਾਂ, ਦੇ ਲੋ ਹੈ।
ਹਾਂ ਹਾਂ, ਇਹਨੇ ਹੁਣ ਬਸ ਮੇਰੀ
ਇਹਨਾਂ ਨੂੰ ਹੁਣ ਨਾ ਮਾਸੀ ਐਡੇ ਐਡੇ ਕਰ ਦਿੱਤਾ ਵਾ, ਹੁਣ ਇਹ ਤੁਹਾਨੂੰ ਸਿਖਾਉਣਗੇ। ਥੱਲਿਓਂ ਜਾਣਾ ਕਿ ਉੱਤੋਂ ਜਾਣਾ?
ਹਾਂ
ਉੱਪਰੋਂ, ਮਾਡਲ ਟਾਊਨ ਉੱਪਰੋਂ।
ਇੱਥੋਂ ਆ ਕੇ ਰੋਡ ਪੱਟਿਆ ਹੋਇਆ ਵਾ, ਆ ਦੇਖ।
ਤਾਂ ਗੱਡੀ ਦੇ ਤਾਂ ਤੋਂ ਦੇਖਦਾ ਫੋਨ 'ਚ।
ਇਹ ਪੱਟਾ ਹੀ ਰਹਿੰਦਾ।
ਹਾਂ।
ਚਲੋ ਚਲੋ, ਮੈਂ ਖੱਡਾ ਖੱਡਾ ਧਿਆਨ ਨਾਲ ਜਾਂਦਾ। ਇੱਧਰਲੀ ਸਾਈਡ ਕਰੋ, ਇੱਧਰ ਖੱਡਾ ਸੀਗਾ ਆ।
ਮਨਿੰਦਰ ਨੇ ਕੈਮਰਾ ਲਾ ਲਿਆ ਹੋਇਆ ਵੀ ਮੈਨੂੰ ਦੱਸੂਗਾ ਇੱਥੇ
ਆਹੋ, ਸਕਰੀਨ ਲਾ ਲਈ ਆ।
ਦੇਖਿਆ ਦੇਖਿਆ ਹੋਣਾ ਮਾਸੀ।
ਟੋਆ ਵਾ, ਇੱਧਰ ਨੂੰ ਕਰ ਲਓ, ਇੱਧਰ ਨੂੰ।
ਚਲੋ ਭਾਈ।
ਬ੍ਰਾਈਟਨੈਸ। ਹੁਣ ਹੌਲੀ ਦੇ ਲਾ, ਰੁਕਦਾ ਤਾਂ ਨਹੀਂਗਾ ਗੱਡੀ ਜਮਾ ਵੀ।
ਓਏ ਭੈਣ ਦਿਆ ਵੀਰਾ।
ਹੁਣ ਬੱਚਿਆ।
ਭੈਣ ਦੇ ਸਾਰੇ ਵੀਰ ਭੈਣ ਦੇ ਹੀ ਹੁੰਦੇ ਨੇ।
ਵਿੱਚ ਵੇਗਾ ਤੂੰ ਵਿਚਾਲ ਦੀ ਕੱਢ ਕੇ ਲੈ ਕੇ ਜਾਣੀ ਐ, ਤੀਜੀ ਲਾਈਨ ਬਣਾਏਗਾ ਹੁਣ।
ਹਾਂ।
ਹਾਂ
ਆਹ ਉਹ ਟਰੱਕ ਜਾਂਦਾ ਆਪਣਾ।
ਅੱਛਾ, ਜੇ ਧਾਲੀਵਾਲ ਲਿਖਿਆ ਤਾਂ ਤੁਹਾਡਾ ਹੋ ਗਿਆ।
ਆ ਬਸ ਆਪਣਾ ਹੀ ਆ।
ਹਾਂ, ਤਾਂ ਸਾਡਾ ਹੀ ਆ, ਸਾਡਾ ਗੋਰ ਧਾਲੀਵਾਲ।
ਹਾਂ,
ਉਹੀ ਮੈਂ ਕਹਿੰਦੀ ਹਾਂ ਕਿ ਧਾਲੀਵਾਲ ਲਿਖਿਆ ਤੁਹਾਡਾ।
ਚੜ੍ਹਦੀ ਕਲਾ,
ਉਹ ਸਾਰੇ ਆਪਣੇ ਹੀ ਆ।
ਹਾਂ।
ਧਾਲੀਵਾਲ ਆਪਣਾ ਹੀ ਆ ਸਾਰੇ।
ਚੜ੍ਹਦੀ।
ਹਾਂ, ਯਾਰ ਢਾਲੀ ਵਾਲਿਆਂ ਦੀ ਵੀ ਕੋਈ ਇੱਜ਼ਤ ਹੈ।
ਹਾਂ, ਧਾਲੀਵਾਲ
ਕੱਲੇ ਚੀਮੇ ਤਾਂ ਨਹੀਂ ਰਹਿ ਗਏ ਇੱਥੇ।
ਹਾਂ,
ਓਏ ਚਿੰਮੇ,
ਕੱਢ ਲੋ ਯਾਰ, ਕੀ ਇਹਦੇ ਪਿੱਛੇ ਲੱਗੇ ਆ?
ਇਹਦੇ ਪਿੱਛੇ ਲੱਗੇ ਹੋ ਤੁਸੀਂ, ਸਾਰੇ ਮੇਰੇ ਪਿੱਛੇ ਲੱਗੇ ਹੋ।
ਇਹਦੇ ਪਿੱਛੇ ਕਿਉਂ ਲੱਗਣਾ ਹੁਣ ਆਪਦੇ ਆਪ? ਆਹ
ਹਾਂ,
ਅਗਰਬੱਤੀ ਦੀ ਸਮੈਲ ਕਿੰਨੀ ਦਾ ਟਿੱਪਰ।
ਜਿੱਦਾਂ
ਰਾਤ ਨੂੰ ਨਾ ਲਾਈਟਾਂ ਲਾ ਕੇ ਮਾਰਨੀਆਂ ਪੈਂਦੀਆਂ।
ਇਸ ਤਾਂ ਲਾ ਕੇ ਮਾਰ ਦਿੰਦੇ।
ਜਸ਼ਨ ਕਰੀ, ਆਂਟੀ ਇਹਨੂੰ ਲਾਈਟਾਂ ਮਾਰ ਲਾਈਟਾਂ। ਮੈਂ ਕਿਹਾ ਹੁਣ ਮੈਂ ਲਾ ਕੇ ਮਾਰਾਂ, ਮਾਰੀ ਤਾਂ ਜਾਂਦੀ ਆ ਹੁਣ।
ਹਾਂ
ਮੈਂ ਤੁਹਾਨੂੰ ਪਤਾ ਜਦੋਂ ਨਾਲ ਬਹਿ ਜਾਂਦੇ ਨਾ, ਸਾਰੇ ਡਰਾਈਵਰ ਬਣ ਜਾਂਦੇ ਆ,
ਸਹੀ ਗੱਲ।
ਹਾਂ, ਸਿਖਾਉਣ ਲੱਗ ਜਾਂਦੇ।
ਸਾਰੇ ਸਿਖਾਉਂਦੇ ਆ।
ਐਵੇਂ ਮੈਂ ਕਿਉਂ ਕਹਾਂ ਮਾਸੀ, ਮੈਨੂੰ ਤਾਂ ਡਰ ਲੱਗਦਾ।
ਮੰਮੀ ਵਰਗੀ, ਮੰਮੀ ਵਰਗੀ ਨਾਲ ਬਹਿ ਜੂਗੀ, ਪਤਾ ਕੀ ਕਰੂਗੀ?
ਹਾਂ ਹਾਂ,
ਹਾਏ ਹਾਏ, ਰੁਕ ਜਾ ਰੁਕ ਜਾ, ਇਹ ਮੂਹਰੇ ਆ ਗਿਆ ਕੁਛ, ਦੇਖੀ ਹੌਲੀ,
ਉਹ ਤਾਂ ਮਾਂ ਵਾ ਨਾ ਫਿਰ।
ਆ ਮੰਮੀ ਵੀ ਤਾਂ ਹੀ ਡਰਾ ਦਿੱਤੀ ਆ ਪਿੱਛੇ ਬੈਠੀ ਹੋਈ।
ਉਹ ਹੌਲੀ ਹੌਲੀ ਹੌਲੀ। ਉਹ ਮੰਮੀ ਤਾਂ ਡਰਾਉਂਦੀ ਹੀ ਰਹਿੰਦੀ ਆ ਮੈਨੂੰ ਗੱਡੀ ਚਲਾਉਂਦੀ ਨੂੰ।
ਯਾਰ, ਉਹਨੂੰ ਮਾਵਾਂ ਨੂੰ ਇਹ ਹੁੰਦਾ ਵਾ ਵੀ ਖਨੀ ਮੇਰੇ ਜਵਾਕ ਨੂੰ ਹਲੇ ਹੈ ਨੀ ਗੀ ਉਹ, ਮਤਲਬ ਘੱਟ।
ਜੇ ਮੈਂ ਡੈਡੀ ਨਾਲ ਬੈਠ ਜਾਵਾਂ, ਡੈਡੀ ਵੀ ਐਂ ਕਰੂਗਾ, ਉਹ ਪੁੱਤਰ ਹੌਲੀ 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 ਪੁੱਤਰ ਹੌਲੀ,
ਹਾਂ, ਡੈਡੀ ਵੀ ਆਈ ਕਰ। ਹਾਂ,
ਸਾਡੇ ਵਾਲਾ ਨਾਨਾ ਤਾਂ ਚਲਾਉਣ ਹੀ ਨਹੀਂ ਦਿੰਦਾ ਗੱਡੀ।
ਇੰਨੀ ਤੇਜ਼ ਨਾ,
ਉਹ ਤਾਂ ਅਗਲੇ ਨੂੰ ਉੱਥੇ ਹੀ ਤੇਰੀ।
ਉੱਤੇ ਹੀ ਰੋਕ ਦਿੰਦਾ।
ਉਹ ਕਹਿੰਦਾ ਡੈਡੀ ਨੂੰ ਤਾਂ ਨਾਲ ਲਿਜਾਣ ਦਾ ਘਾਟਾ ਵਾ, ਕਹਿੰਦਾ ਅੱਧਿਆਂ ਦਾ ਤਾਂ ਡੈਡੀ ਲੜਾਉਂਦਾ ਕਹਿੰਦਾ।
ਹੋਰ ਯਾਰ, ਏਦਾਂ ਹੀ ਕਰਦੇ ਆ।
ਇੱਕ ਤਾਂ ਸਾਡਾ ਦੇਸ਼ ਹੈ ਇੰਨਾ ਤੱਤਾ ਇੰਨਾ, ਮੈਂ
What is this? ਸੱਤ ਛੇ। ਤੈਨੂੰ ਸਾਰੇ ਵਲੌਗ ਲਈ ਮੈਂ ਹੀ ਮਿਲੀ ਆ। ਯਾ ਯਾ।
ਉਹ ਨਹੀਂ, ਜਹਾਜ਼ ਦਿੰਦੀ ਬਣਾਉਂਦਾ ਸੀਗਾ।
ਇੱਥੇ ਲੜਨ ਨੂੰ ਪੈ ਜਾਂਦੇ ਆ ਜਦੀ। ਉਹ ਤੇਲ ਪਵਾ ਲਈਆ ਪੰਪ, ਫਿਰ ਹੋਰ ਆਉਣਾ ਨਹੀਂ ਕਿਤੇ।
ਓਕੇ ਓਕੇ। ਮੈਂ ਇੱਥੇ ਹੀ ਆਉਂਦੀ ਸੀ ਆਂਟੀ ਪੜਨ ਜਦੋਂ।
ਚਲੋ ਜੀ, ਲਾਓ ਪੰਪ ਤੇ ਬਸ ਇਹਨੂੰ ਕਹ ਰੁਪਈਏ ਵੀਹ ਲੈ ਲਾ ਤੇ ਟੈਂਕੀ ਫੁੱਲ ਕਰ ਦੇ।
ਉਹਨੇ ਕਹਿਣਾ
ਟਮੀ ਫੁੱਲ ਕਰਦੇ ਗੱਡੀ ਦੀ।
ਮੈਂ ਹੁਣ ਤਾਂ ਸਸਤਾ ਹੋਇਆ ਕੱਲ।
ਉਹਨੇ ਕਹਿਣਾ ਚਾਲੀ ਹੋਰ ਦੇ ਦੇ ਪੈਟਰੋਲ ਪੰਪ 'ਚ ਸਭ ਵਾਲਾ।
ਯਾਰ, ਕੱਲ ਕੱਲ ਖਬਰ ਆਈ ਸੀਗੀ, ਖਬਰ ਆਈ ਸੀ ਕੱਲ ਪੈਟਰੋਲ ਡੀਜ਼ਲ ਸਸਤਾ ਹੋਇਆ।
ਹੈ ਮੈਂ ਟੈਂਕੀ ਖੋਲੀ ਆ, ਦੇਖ ਡਿੱਗੀ ਤਾਂ ਨਹੀਂ ਖੋਲਤੀ? ਦੇਖ ਤਾਂ ਟੈਂਕੀ ਖੁੱਲ ਗਈ।
ਨਹੀਂ ਖੁੱਲੀ, ਖੁੱਲ ਗਈ, ਨਹੀਂ ਖੁੱਲੀ, ਖੁੱਲ ਗਈ,
ਮੈਨੂੰ ਕੀ ਪਤਾ।
ਹੱਥ ਜਿਹਾ ਮਾਰ ਕੇ ਖੋਲ।
ਖੁੱਲ ਗਈ, ਖੁੱਲ ਗਿਆ।
ਪੰਜ ਸੌ ਦਾ ਪਾ ਦੋ ਇਕੱਠਾ ਹੀ।
ਪੰਜ ਸੌ ਹੀ।
ਹਾਂਜੀ,
ਇਕੱਠੇ ਇਕੱਠਾ ਹੀ ਪਾਇਓ।
ਇਕੱਠਾ ਹੀ।
ਪੰਜ ਸੌ ਹੈਗਾ ਜੀ।
ਇਕੱਠਾ ਹੀ ਪਾਇਓ।
ਹਾਂਜੀ ਹਾਂਜੀ, ਇਕੱਠਾ ਪਾਇਓ।
ਹਾਂਜੀ ਹਾਂਜੀ, ਇਕੱਠਾ ਹੀ ਪਾਓ।
ਉਹ ਵਿਚਾਰਾ ਕਨਫਿਊਜ਼ ਹੋ ਗਿਆ, ਇਕੱਠਾ ਹੀ ਇਕੱਠਾ ਹੀ ਇਕੱਠਾ ਹੀ।
ਉਹ ਕਹਿੰਦਾ, ਉਹਨੇ ਦੋ ਵਾਰੀ ਪੁੱਛਿਆ ਪੰਜ ਸੌ ਦਾ ਜੀ।
ਦੇਖੋ,
ਪਾ ਦੇ, ਤੂੰ ਕਿਹੜਾ ਵੱਧ ਪਾਉਣਾ
ਤੂੰ ਘੱਟ ਨਾ ਬਾਈ ਬਸ।
ਦੋ ਵਾਰੀ ਵੀ ਪੁੱਛ ਲੇਗਾ ਤਾਂ ਵੀ ਪੰਜ ਸੌ ਹੀ।
ਅੰਕਲ ਜੀ, ਮਸ਼ੀਨ
ਕਾਰਡ ਨਹੀਂ ਚੱਲਣਾ ਬਾਈ, ਕੈਸ਼।
ਉਹਦੀ ਆਪਾਂ ਹੀ ਪੈਟਰੋਲ
ਕੈਸ਼
ਹੈ?
ਪੰਪ ਪਾਇਆ ਸੀ।
ਕੈਸ਼।
ਕਾਰਡ ਨਹੀਂ ਚੱਲੂਗਾ?
ਨਹੀਂ ਜੀ,
ਸਕੈਨਰ।
ਨੈਟਵਰਕ ਇਸ਼ੂ ਚੱਲਦਾ ਪਿਆ।
ਫਿਰ ਸਾਡੀ ਗੱਡੀ 'ਚ ਤਾਂ ਤੁਸੀਂ ਤੇਲ ਪਾਤਾ ਹੋਣਾ।
ਉਹ ਸਾਡਾ ਨਹੀਂ
ਸਾਡੇ ਕੋਲ ਤਾਂ ਕਿਸੇ ਕੋਲੇ ਵੀ ਕੈਸ਼ ਹੈ ਨਹੀਂ, ਸਾਡੇ ਕੋਲ ਤਾਂ ਕਿਸੇ ਕੋਲ ਵੀ ਹੈ ਨਹੀਂ।
ਹਾਏ, ਜੇ ਸਾਡੇ ਕੋਲ ਪੈਸੇ ਨਾ ਹੋਣ। ਨਹੀਂ ਹੈਗੇ ਪੈਸੇ ਤਾਂ ਇੱਥੇ। ਪੰਜ ਸੌ ਰੁਪਏ ਦੇ, ਪਰਸ ਚੋਂ ਕੱਢ।
ਗਾਈ ਕਿ ਪਰਸ ਕਿੱਥੇ?
ਪਰਸ ਕਿੱਥੇ ਆ?
ਪਰਸ ਕੰਮ ਆ ਗਿਆ ਲੈ।
ਆ ਲੈ।
ਜੀਪੇ ਕਰ ਦੋ ਮਾਸੀ, ਕਰ
ਮੈਂ ਕਿਹਾ ਹੈ,
ਹਾਂ, ਜੀਪੇ ਕਰ ਦਈਏ?
ਦੋ ਜੀਪੇ।
ਹਾਂ ਯਾਰ, ਗੂਗਲ ਪੇ ਕਰ ਯਾਰ।
ਇਹ ਆ ਕਿੰਨਾ ਸੋਹਣਾ ਲੱਗਦਾ ਹੈ ਲਾਈਟਾਂ ਜੀਆਂ।
ਪਹਿਲੀ ਵਾਰ ਦੇਖਿਆ।
ਮੈਂ ਆਈ ਨਹੀਂ ਹੋਣਾ, ਵਾਹਵਾ ਦਿਨ ਹੋ ਗਏ ਇੱਧਰ ਨੂੰ।
ਤੇ ਇਹ ਤਾਂ ਸ਼ੁਰੂ ਤੋਂ ਹੀ ਹੁੰਦੇ, ਤੂੰ ਕਦੇ ਹਨੇਰੇ 'ਚ ਨਹੀਂ ਆਈ ਹੋਏਂਗੀ ਮੈਨੂੰ ਲੱਗਦੀ।
ਮੈਂ ਦਿਨੇ ਦਿਨੇ ਆਉਂਦੀ ਸੀ।
ਇਹ ਆਪ ਹੀ ਨੇਰਾ।
ਹਾਂ, ਤੂੰ ਕਦੇ ਹਨੇਰੇ 'ਚ ਨਹੀਂ ਆਈ।
ਓਏ ਆਈ ਆ ਹਨੇਰੇ ਚ ਵੀ ਧਿਆਨ ਨਹੀਂ ਦਿੰਦੀ ਏ।
ਧਿਆਨ ਨਹੀਂ ਦਿੱਤਾ ਮੈਂ।
ਮੈਂ ਤਾਂ ਕਿੰਨੇ ਵਾਰੀ ਦੇਖਿਆ।
ਅਸੀਂ ਗੱਡੀ ਸਿਖਾਉਣ ਲੈ ਕੇ ਗਏ, ਇਹਨੇ ਫੁੱਟਪਾਥ ਤੇ ਚੜਾਤੀ ਭੈਣ ਜੀ ਨੇ।
ਇਹਨੇ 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 ਇਹਨੇ
ਉਹ ਮੈਂ ਮੈਨੂੰ ਆਂਦੀ ਨਹੀਂ ਸੀਗੀ ਨਾ ਫੇਰ।
ਆਂਦੀ।
ਆਉਂਦੀ ਨਹੀਂ ਸੀ, ਹੁਣ ਕਿਹੜਾ ਆਉਂਦੀ ਆ?
ਹੁਣ ਚਲਾਣੀ, ਹੁਣ ਚਲਾਣੀ।
ਹੁਣ ਚਲਾਉਣੀ ਆ, ਦੇਖ ਲੈ ਹੁਣ।
ਸਿੱਖਣੀ ਆ ਮੈਂ ਮਾਸੀ।
ਹਜੇ ਹਜੇ ਕਹਿੰਦੀ ਉਹਦੇ ਤਾਂ ਆਉਂਦੀ ਨਹੀਂ ਸੀ, ਹੁਣ ਸਿੱਖਣੀ ਆ।
ਆਹੋ,
ਉਦੋਂ ਆਉਂਦੀ ਨਹੀਂ ਸੀ, ਹੁਣ ਇਹਨੇ ਸਿੱਖਣੀ ਆ।
ਹੁਣ ਇਹਨੇ ਸਿੱਖਣੀ ਆ।
ਹਾਂ, ਇਹ ਕਿਹੜਾ
ਯਾਰ ਤੁਸੀਂ ਇੰਨੀਆਂ ਡੂੰਘੀਆਂ ਗੱਲਾਂ ਕਾਹਤੋਂ ਕਰਦੇ?
ਇੰਨੀਆਂ ਡੂੰਘੀਆਂ ਕਾਹਤੋਂ? ਤੁਸੀਂ ਮੰਨ ਲਓ ਕੁੜੀ ਦੀ ਗੱਲ ਜਿਵੇਂ ਕਹਿੰਦੀ ਆ।
ਇੱਕ ਗੱਲ ਨੂੰ ਲੰਬਾ ਲੈ ਜਾਂਦੇ ਨੇ ਦੀਦੀ।
ਹਾਂ,
ਪਹੁੰਚ ਗਏ ਆ ਅਸੀਂ, ਦੇਖੋ।
ਦੇਖ ਲਓ ਆਪ ਕਿੰਨੀ ਖੱਪ ਪਾ ਰਹੇ ਆ, ਭਾਂਡਾ ਸਾਡੇ ਤੇ ਫੋੜਤਾ।
ਇੱਥੇ ਆ ਬੈਠਦੇ ਨੇ ਅਨਮੋਲ ਜੀ, ਉਹ ਬੈਠੇ ਹੋਏ ਨੇ।
ਹਾਏ ਬੈਠੇ ਹੋਏ ਨੇ ਯਾਰ।
ਇੱਥੇ ਟੋਕਨ ਲੈਣਾ ਪੈਣਾ, ਜਦ ਤੱਕ ਟੋਕਨ ਦੀ ਵਾਰੀ ਨਹੀਂ ਆਂਦੀ।
ਕਿੱਥੇ ਅਨਮੋਲ?
ਅੱਛਾ, ਉਹ ਰਿਹਾ, ਉਹ ਰਿਹਾ।
ਪਹਿਲਾਂ
You can't see blind son.
ਪਹਿਲਾਂ ਭਰਾ ਨੂੰ ਦੇਖਣ ਲੱਗ ਗਏ, ਅਨਮੋਲ ਭਰਾ ਨੂੰ।
ਚਲੋ ਚਲੋ, ਲਾਈਟ ਗੇਟ ਖਿੜਕੀਆਂ ਬੰਦ ਕਰੀਏ।
ਗਾਇਸ, ਆਪਾਂ ਪਹੁੰਚ ਚੁੱਕੇ ਆ ਤੇ ਚਲੋ ਚੱਲ। ਗਾਇਸ, ਇੱਥੋਂ ਆਪਾਂ ਟੋਕਨ ਲੈ ਲਿਆ ਹੋਇਆ ਤੇ ਹੁਣ ਇੱਧਰ ਬੈਠੇ ਹੋਏ ਦੇਖੋ ਕਿੰਨੇ ਲੋਕਾਂ ਦੀ help ਹੋ ਰਹੀ ਆ।
ਅਸੀਂ ਅੱਜ help ਲੈਣ ਆਏ ਆ।
ਹਾਂ, ਅੱਜ ਅਸੀਂ ਵੀ help ਲਈ ਆਏ ਆ ਕਿਉਂਕਿ ਉਹ ਆਂਟੀ ਨੂੰ ਵਿਚਾਰਿਆਂ ਨੂੰ ਲੋੜ ਆ, ਉਹਨਾਂ ਨੂੰ ਡੇਢ ਦੋ ਲੱਖ ਰੁਪਈਆ ਚਾਹੀਦਾ ਏ ਤੇ ਇੰਨੇ ਵਿਚਾਰਿਆਂ ਕੋਲ ਹੈ ਨਹੀਂਗੇ।
ਮੰਮਾ ਕਿੱਥੇ ਗਏ? ਮੰਮਾ ਕਿੱਥੇ ਗਏ?
ਉਹ ਬੈਠੇ।
ਉਹ ਉੱਥੇ ਬੈਠ ਗਈ ਆਂਟੀ ਦੇ ਨਾਲ ਹੀ।
ਤੇ ਅਨਮੋਲ ਵੀ ਆਇਆ ਨਹੀਂ ਹਜੇ ਸ਼ਾਇਦ, ਆਂਦੇ ਆ ਫਿਰ ਮਿਲਾਉਂਦੇ ਆ ਤੁਹਾਨੂੰ ਉਹਨਾਂ ਨਾਲ।
ਉਹ ਉੱਥੇ ਉਹ ਬੈਠ ਉਹ ਯਾਰ ਇਹ ਵੇਚਣ ਆਏ ਨੇ, ਬੈਠੇ ਆ ਮਾਂ।
ਅਬ ਤੁਸੀਂ ਦੇਖਦੇ ਦੇਖ ਰਹੇ ਹੋ ਉਹ ਗੱਡੀ ਖੜੀ ਹੈ, ਇੰਡੀਕੇਟਰ ਚੱਲ ਰਿਹਾ। ਉਹ ਗੱਡੀ 'ਚ ਇੱਥੇ ਹਰ ਰੋਜ਼ ਇਹ ਵੀਰ ਜੀ ਖਾਣਾ ਲੈ ਕੇ ਆਉਂਦੇ ਆ ਇਹ ਮਰੀਜ਼ਾਂ ਲਈ। ਆ ਜਿਹੜੇ ਸਾਰੇ ਪੇਸ਼ੈਂਟ ਬੈਠੇ ਆ ਨਾ, ਇਹਨਾਂ ਸਾਰਿਆਂ ਲਈ ਉਹ ਖਾਣਾ ਲੈ ਕੇ ਆਉਂਦੇ ਆ ਇੱਥੇ, ਹਰ ਰੋਜ਼ ਸੇਵਾ ਕਰਦੇ ਆ।
ਹੁਣ ਚੱਲੇ ਆ ਅਸੀਂ ਘਰੇ, ਤਾਂ ਤੁਹਾਨੂੰ ਸਾਰੀ ਗੱਲ ਘਰੇ ਜਾ ਕੇ ਦੱਸਦੇ ਹਾਂ ਕੀ ਬਣਿਆ।
ਹਾਂ, ਕਹਿੰਦੇ ਦਵਾਈ ਕਹਿੰਦੇ ਬਾਅਦ ਵਿੱਚ ਦੇ ਦਿਆਂਗੇ।
ਹਾਂ ਵੀ ਬਾਅਦ ਚ help ਕਰਦੇ ਆ।
ਚਲੋ,
ਆਂਟੀ, ਦਵਾਈਆਂ ਕਿਹੜਾ ਸਸਤੀਆਂ ਨੇ ਇਹ, ਦਵਾਈਆਂ ਵੀ ਬਹੁਤ ਮਹਿੰਗੀਆਂ ਨੇ ਹਾਰਟ ਦੀਆਂ, ਪੰਜ ਪੰਜ ਦੀ।
ਹੂੰ, ਬਹੁਤ ਮਹਿੰਗੀ।
ਅਸੀਂ ਆ ਚੁੱਕੇ ਹਾਂ ਕੋਮਲ ਦੀਦੀ ਕੇ ਘਰੇ, ਤਾਂ ਹੁਣ
ਜਾ ਰਹੇ ਆ, ਆਏ ਨਹੀਂ ਗਏ ਜੇ, ਅਸੀਂ ਜਾ ਰਹੇ ਆ ਗਾਇਸ
ਮਤਲਬ ਗਲੀ ਬਣੀ ਆ।
ਜਾ ਰਹੇ ਆ ਗਲੀ ਚ ਆ।
ਕੋਮਲ ਕੇ ਘਰ ਜਾ। ਹਾਂ,
ਆਂਟੀ ਨੂੰ ਛੱਡਣਾ ਸੀ ਤੇ ਕੋਮਲ ਦੀਦੀ ਦੇ ਕੱਪੜੇ ਚੱਕਣੇ ਸੀ ਕਿਉਂਕਿ ਆਏ ਗਲੀ ਬਣ ਗਈ ਗਾਇਸ, ਗਲੀ ਬਣ ਗਈ,
ਵਧਾਈਆਂ ਲੈ, ਇੱਥੇ ਤਾਂ ਰੋਡ ਬਣ ਗਿਆ, ਰੋਡ ਐ ਮਲਾਈ ਵਰਗਾ।
ਬਹੁਤ ਵਧੀਆ ਬਣ ਗਏ।
ਵਧੀਆ ਬਣ ਗਿਆ, ਵਧੀਆ ਐਨ।
ਗਲੀ ਬਣ ਗਈ ਗਾਇਸ ਇਹਨਾਂ ਦੀ।
ਉਹ ਪਰੇ ਤੱਕ ਬਣ ਗਏ ਲక్ష్ਮਣ ਉੱਥੋਂ ਪੀਪਲ ਚੌਕ ਤੱਕ।
ਤਾਂ ਚੱਲੋ ਚੱਲਦੇ ਹਾਂ ਕੋਮਲ ਦੀਦੀ ਕੇ ਘਰੇ ਤੇ ਫਿਰ ਚੱਲਦੇ ਆਪਣੇ ਘਰੇ।
ਬਟ ਹੁਣ ਸਾਡੇ ਨਾ ਗਲੀ ਵਿੱਚ ਥੋੜਾ ਖਲਾਰਾ ਪਿਆ ਹੋਇਆ ਵਾ। ਹਾਂ ਭਾਈ, ਗਲੀ ਚ
ਬੈਟਰੀ ਡਾਊਨ ਹੋ ਗਈ ਆ ਤੇ ਕੁਛ ਹਨੇਰੇ ਚ ਦਿਖਦਾ ਨਹੀਂ ਆ। ਦੇਖੋ, ਅਸੀਂ ਚੋਰ ਵੜ ਗਏ, ਚੋਰ ਮੋਕਲ ਕੇ ਘਰੇ ਚੋਰ ਵੜ ਗਏ। ਆਪਾਂ ਮੋਕਲ ਕੇ ਆ ਦੇਖੋ, ਆ ਵਿਚਾਰਾ ਥੱਕ ਗਿਆ ਲੈ, ਆ ਮੂੰਹ ਕਮੇਡਿਆ।
ਅਸੀਂ ਵੀ ਥੱਕ ਚੁੱਕੇ ਆ, ਅਸੀਂ ਕੱਪੜੇ ਕੱਢ ਰਹੇ ਆ ਆਪਣੇ।
ਉਧਰ ਮੋਕਲ ਲੱਗ ਗਈ ਆ।
ਮੋਕਲ ਨੇ ਅੱਜ ਸਾਡੇ ਘਰੇ ਰਹਿਣਾ ਆ।
ਇੱਧਰ ਆ ਦੇਖ, ਆਏ ਆਏ ਸਮਾਈਲ
ਆਏ ਹਾਏ ਸਮਾਈਲ।
ਕੋਈ ਚ ਚੋਰ ਪੈ ਗਏ ਇੱਧਰ। ਓਏ ਉਧਰ ਦੇਖ, ਡੱਬੀ ਚ ਪਾ ਲੀਆਂ ਮਿਰਚਾਂ ਬੂ।
ਚਾਰ ਚੋਰ, ਚਾਰ ਚੋਰ।
ਚਾਰ ਚੋਰ, ਚਾਰ ਚੋਰ
ਚਾਰ ਚਾਰ ਚੋਰ ਕੇ ਅਚਾਰ ਚੋਰ ਹੋ, ਚਾਰ ਚੋਰ ਕੇ ਅਚਾਰ ਚੋਰ।
ਜੋ ਭਰਾ ਚਾਰ ਹੋ ਜਾਂਦੇ, ਪਰ ਮੇਰਾ ਪਾਪਾ ਹੈ ਨਹੀਂ।
ਜਿਹੜੇ ਆਂਟੀ ਨੂੰ ਅਸੀਂ ਲੈ ਕੇ ਗਏ ਸੀ ਤੇ ਉਹ ਇਧਰੋਂ ਆ ਇਹਨਾਂ ਦੇ ਕੋਮਲ ਕੇ ਘਰ ਦੇ ਨਾਲ ਹੀ ਘਰ ਇਹਨਾਂ ਦਾ ਆਂਟੀ ਕਾ। ਵਿਚਾਰੇ ਇਹਨਾਂ ਦੇ ਮੁੰਡੇ ਨੂੰ ਅਟੈਕ ਹੋਇਆ ਸੀ, ਅਸੀਂ ਚਲੋ ਗਏ ਸੀਗੇ। ਤੁਹਾਨੂੰ ਦੱਸਦੇ ਆ ਕੀ ਬਣਿਆ ਉੱਥੇ। ਕਿੰਨਾ ਬਿੱਲ ਆ ਗਿਆ
ਜ਼ੀਰੋ।
ਹੈਂ? ਆਹ ਦੇਖ ਲਓ ਗਾਇਸ, ਕਹਿੰਦੇ ਨਾ ਜ਼ੀਰੋ ਬਿੱਲ ਨਹੀਂ ਆਉਂਦਾਗਾ।
ਸਾਡਾ ਜ਼ੀਰੋ ਹੀ ਆਂਦਾ।
ਆਹ ਦੇਖੋ ਇੱਧਰ ਬਿੱਲ ਜ਼ੀਰੋ ਆਇਆ। ਜਿਨ੍ਹਾਂ ਨੂੰ ਇਹ ਚੀਜ਼ ਦਾ ਨਹੀਂ ਯਕੀਨ ਨਾ ਕਿ ਜ਼ੀਰੋ ਬਿੱਲ ਨਹੀਂ ਆਉਂਦਾ, ਖੜ ਜਾਓ, ਮੈਂ ਚੰਗੀ ਤਰ੍ਹਾਂ ਦਿਖਾਉਣੀ ਆ, ਰੁਕੋ। ਆਹ ਦੇਖੋ ਗਾਇਸ, ਬਿੱਲ ਬਿਲਕੁਲ ਜ਼ੀਰੋ ਆਇਆ, ਜ਼ੀਰੋ ਜ਼ੀਰੋ। ਲੈ ਮੈਂ ਪਹਿਲੀ ਵਾਰੀ ਦੇਖਿਆ ਜ਼ੀਰੋ ਬਿੱਲ, ਸਾਡੇ ਨਹੀਂ ਆਉਂਦਾ ਜ਼ੀਰੋ।
ਤੁਹਾਡੇ ਆਉਂਦਾ?
ਦੇਖੋ ਕਿਹਦੇ ਕਿਹਦੇ ਜ਼ੀਰੋ ਬਿੱਲ ਆਉਂਦਾ।
ਕੇਲਾ ਖਾ ਲੈਣਾ।
ਗ੍ਰੋਸ ਅਮਾਉਂਟ ਜ਼ੀਰੋ। ਚਮਚੇ ਲਿਆਓ ਓਏ, ਕੌਲੀ ਚਮਚੇ ਲੈ ਕੇ ਆਓ।
ਕੀ ਕਰਨਾ ਮੈਂ?
ਕੌਲੀ ਚਮਚਾ ਲਿਆਓ, ਕੇਲੇ ਖਾਈਏ।
ਲੈ ਕਾਲਜ ਆਮ ਜਾਣਾ, ਕੀ ਖਾਣਾ? ਕਰੇਲਾ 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 ਕੇ ਕੇਲਾ।
ਤਰੀ ਵਾਲੇ ਕਰੇਲੇ ਕੇਲੇ ਬਣਾਓ ਤਰੀ ਵਾਲੇ।
ਨਹੀਂ, ਅਸੀਂ ਨਹੀਂ ਖਾਣੀ ਤੇਰੀ।
ਹਾਏ ਚਲ।
ਰੋਟੀ ਰੋਟੀ ਨਹੀਂ ਖਾ ਕੇ ਜਾਣੀ ਇੱਧਰੋਂ?
ਨਹੀਂ, ਅਸੀਂ ਨਹੀਂ ਖਾਣਾ ਕੁਛ।
ਘਰੇ ਜਾ ਕੇ ਚੜ।
ਲੈ ਗਾਇਸ, ਮੈਨੂੰ ਇੱਥੇ ਇਹਨਾਂ ਦੇ ਲੱਭ ਗਿਆ ਫੋਟੋਆਂ। ਤੇ ਆਹ ਕੌਣ ਆ? ਮੋਕਲ, ਨਿੱਕੀ ਜੀ ਮੋਕਲ। ਹਾਂ ਕੌਣ ਆ?
ਕੋਮਲ ਵੀ।
ਹਾਏ ਲਵੀ ਹੈ। ਮੋਕਲ ਦੀਆਂ ਅੱਖਾਂ ਦੇਖੋ, ਅੱਖਾਂ ਦੇਖੋ ਕਿ ਮੈਂ ਡਰਾਉਂਦੀ ਹੈ।
ਕੌਣ ਆ ਲਵ? ਕਿੱਥੇ ਲਵੀ ਵੀਰਾ?
ਆਦੇ ਆਦੇ ਕੀ ਲੋਕੀ ਮੈਨੂੰ ਕਹਿੰਦੇ ਨੇ ਲੜਾਕੀ ਲੜਾਕੀ ਮੇਰੀ ਅੱਖ ਕੁੜੀਓ।
ਨੇ ਲੜਾਕੀ ਲੜਾਕੀ ਮੇਰੀ ਅੱਖ ਸੱਜਣ।
ਹਾਏ ਆ ਦੇਖੋ ਏ ਦੀਦੀ ਦੇ ਵਿਆਹ ਦੀ ਫੋਟੋ ਲਓ। ਦੀਦੀ ਮੇਰੀ ਫੋਟੋ ਹੈ ਨਹੀਂ ਤੁਹਾਡੇ ਵਿਆਹ 'ਚ? ਮੈਂ ਤਾਂ ਐਵੇਂ ਕਸਮੈਲੀ ਜੀ ਨਿੱਕੀ ਜੀ ਸੀਗੀ ਉਦੋਂ, ਬਾਹਲੀ ਛੋਟੀ ਸੀ ਤੁਹਾਡੇ ਵਿਆਹ ਨੂੰ ਤਾਂ ਮੈਂ। ਆਹ ਕੌਣ? ਅੱਛਾ ਚਲੋ ਠੀਕ ਹੈ ਫਿਰ, ਚਲੋ ਆ ਜਾਓ ਹੁਣ।
ਤਾਂ ਚਲੋ ਚਲੋ।
ਆਪਾਂ ਪਹੁੰਚ ਚੁੱਕੇ ਆ ਘਰ ਤੇ ਹੁਣ ਅਸੀਂ ਲੱਗੇ ਆ ਸੌਣ। ਮਤਲਬ ਹਜੇ ਥੋੜਾ ਟਾਈਮ ਰੁਕ ਕੇ ਸੌਵਾਂਗੇ, ਪਰ ਅੱਜ ਦਾ ਵਲੌਗ ਬਹੁਤ ਵੱਡਾ ਹੋ ਗਿਆ ਕਿਉਂਕਿ ਉਹ ਆਂਟੀ ਕਰਕੇ ਸਾਨੂੰ ਉੱਥੇ ਜਾਣਾ ਪਿਆ ਤੇ ਇਸ ਕਰਕੇ ਹੁਣ ਅਸੀਂ ਬਹੁਤ ਲੇਟ ਹੋ ਗਿਆ।
ਹਾਂਜੀ ਹਾਂਜੀ।
ਟਾਈਮ ਦਸ ਵੱਜ ਚੁੱਕੇ ਆ ਤੇ ਹਜੇ ਵਲੌਗ ਐਡਿਟ ਕਰਨਾ ਬਹੁਤ ਟਾਈਮ ਲੱਗ ਜਾਣਾ, ਦੋ ਤਿੰਨ ਘੰਟੇ ਸਾਡੇ।
ਇਹ ਨਹੀਂ, ਕੱਲ ਛੁੱਟੀ ਆ, ਸ਼ਿਵਰਾਤਰੀ ਆ, ਕੱਲ ਭੰਗ ਪੀਣ ਜਾਣਾ, ਦੇਖੀ ਜਾਇਓ।
ਤੈਨੂੰ ਤਾਂ ਭੰਗ ਪਿਆ ਦੇਣੀ ਆ ਮੈਂ ਕੁਛ ਹੋਰ।
ਮੈਨੂੰ ਪਕੌੜੇ ਲਿਆ ਕੇ ਦੇ, ਮੈਂ ਕਦੇ ਨਹੀਂ ਖਾਦੇ ਗਏ।
ਤੇ ਗਾਇਸ
ਰੀਤ ਢਾਈ ਹੱਡੀਆਂ ਤੇਰੀਆਂ ਉਹ ਵੀ ਭੰਗ ਪੀ ਕੇ ਖੁਰ ਜਾਣੀਆਂ।
ਤਾਂ ਕੱਲ ਦੀ ਕੱਲ ਦੇਖਾਂਗੇ। ਤਾਂ ਅੱਜ ਦੇ ਵਲੋਗ ਚ ਇੰਨਾ ਹੀ। ਵਧੀਆ ਲੱਗੇ ਤਾਂ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਪਕੌੜੇ ਖਾਣੇ ਲੈ ਕੇ ਪੀਣੀ ਨਹੀਂ ਹੈਗਾ।
Bye bye.
ਤੇ ਆਪਾਂ ਬਾਕੀ ਲਾਇਸੈਂਸ ਦਾ ਕੰਮ ਜਿਹੜਾ ਅੱਜ ਪੈਂਡਿੰਗ ਸੀਗਾ, ਅੱਜ ਕਰਨਾ ਸੀ, ਉਹ ਹੁਣ ਕਰਾਂਗੇ ਕੱਲ ਨੂੰ। ਤੇ ਕੱਲ ਦਾ ਵਲੌਗ ਜ਼ਰੂਰ ਦੇਖਿਓ, ਠੀਕ ਹੈ?
ਐਡੇ ਸਾਡੇ ਫਸੀ ਉੱਡਣ ਅਟਕ
Okay, bye, good night, take care, bye bye.
ਯਾਰ ਮੇਰਾ।